ਭਾਵੇਂ ਮੁੱਖ ਤੇ ਖ਼ੁਸ਼ਹਾਲੀ ਦੀ ਲਾਲੀ ਏ, ਭਾਵੇਂ ਮੁੱਖ ਤੇ ਖ਼ੁਸ਼ਹਾਲੀ ਦੀ ਲਾਲੀ ਏ, ਨੈਣਾਂ ਦਾ ਕਸ਼ਕੋਲ ਅਜੇ ਵੀ ਖਾਲੀ ਏ। ਪਹਿਲੀ ਲੇਨ 'ਚ ਉਸ ਫਿਰ ਲਿਖਿਆ ਆਵਾਂਗਾ, ਬਾਕੀ ਖ਼ਤ ਦਾ ਸਾਰਾ ਵਰਕਾ ਖਾਲੀ ਏ। ਤੇਰੀ ਅੱਖ 'ਚ ਪਾਣੀ ਵੇਖ ਕੇ ਲੱਗਦਾ ਏ, ਤੇਰੀ ਅੱਖ 'ਚ ਪਾਣੀ ਵੇਖ ਕੇ ਲੱਗਦਾ ਏ, ਦੁਨੀਆ ਤੇਰੀ ਅੱਖ 'ਚੋਂ ਨਿਕਲਣ ਵਾਲੀ ਏ। ਜਿਹੜੀ ਗੱਲ ਤੇ ਮੈਨੂੰ ਸੋਚਣ ਲਾਇਆ ਈ, ਵੈਸੇ ਇਹ ਗੱਲ ਤੇਰੇ ਸੋਚਣ ਵਾਲੀ ਏ। ਆਪਣੇ ਆਪ ਨੂੰ ਅਸਲੀ ਸਮਝਣ ਵਾਲੇ ਲੋਕ ਜਾਅਲੀ ਸ਼ੈਅ ਨੂੰ ਕਹਿ ਨਹੀਂ ਸਕਦੇ ਜਾਅਲੀ ਏ। ਮੈਨੂੰ ਆਪਣਾ ਆਪ ਗਵਾਚਾ ਲੱਗਦਾ ਏ, ਬੁਸ਼ਰਾ ਮੈਂ ਤੇ ਜਦ ਦੀ ਹੋਸ਼ ਸੰਭਾਲੀ ਏ, ਬੁਸ਼ਰਾ ਮੈਂ ਤਾਂ ਜਦ ਦੀ ਹੋਸ਼ ਸੰਭਾਲੀ ਏ।